ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ 100 ਸਾਖੀ ਦੇ ਵਿੱਚ ਵਿਸਾਖੀਆਂ ਦੇ ਉੱਪਰ ਆਉਣ ਵਾਲੇ ਸਮੇਂ ਦੇ ਮੁਤਾਬਕ ਜਿਹੜੀ ਕਿ ਭਵਿੱਖਬਾਣੀ ਕਰੀ ਹੈ ਵੀ ਜੇ ਮੰਗਲਵਾਰ ਦੇ ਦਿਨ ਵਿਸਾਖੀ ਆਵੇ, ਧਰਤੀ ਦੇ ਉੱਤੇ ਕੀ ਹੋਵੇਗਾ, ਜੇ ਸੋਮਵਾਰ ਦੇ ਦਿਨ ਵਿਸਾਖੀ ਆਵੇ, ਫਿਰ ਕੀ ਹੋਵੇਗਾ। ਹੁਣ ਆਪਣੀ ਵਿਸਾਖੀ ਜਿਹੜੀ ਆਉਣੀ ਆ, ਇਹ ਆਉਣੀ ਆ ਐਤਵਾਰ ਦੀ। ਐਤਵਾਰ ਵਾਲੇ ਦਿਨ ਜਦੋਂ ਵਿਸਾਖੀ ਹੋਵੇਗੀ, ਧਰਤੀ ਦੇ ਉੱਤੇ ਕਿਹੋ ਜਿਹੇ ਹਾਲ ਵਰਤਣਗੇ, ਕਿਹੋ ਜਿਹੀਆਂ ਆਫਤਾਂ ਆਉਣਗੀਆਂ, ਕਿਹੋ ਜਿਹਾ ਸਮਾਂ ਹੋਵੇਗਾ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ 100 ਸਾਖੀ 'ਚ ਦੱਸਿਆ। ਮਹਾਰਾਜ ਕਹਿੰਦੇ, ਵਿਸਾਖੀ ਹੋਏ ਰਵ ਕੇ ਦਿਨੇ, ਸੁਣੋ ਸੰਤ ਚਿਤ ਲਾਏ, ਕਹੂੰ ਹਕੀਕਤ ਸਾਲ ਕਾ ਆਨੰਦ ਜੋ ਵਰਤਾਏ। ਮਹਾਰਾਜ ਕਹਿੰਦੇ ਰਵੀਵਾਰ ਦੇ ਦਿਨ, ਐਤਵਾਰ ਦੇ ਦਿਨ ਜਦੋਂ ਵਿਸਾਖੀ ਹੋਵੇਗੀ ਦੁਨੀਆ ਦੇ ਉੱਤੇ, ਉਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਸੱਚ ਜਾਣ ਕੇ ਭਰੋਸਾ ਕਰਿਓ, ਅਸੀਂ ਤੁਹਾਨੂੰ ਦੱਸਣ ਲੱਗੇ ਹਾਂ ਵੀ ਕੀ ਹੋਵੇਗਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਵਿਸਾਖੀ ਵਾਲੇ ਉਹਦੇ 'ਚ ਰਿਹਾ ਸੰਬੰਧ 'ਚ ਮਹਾਰਾਜ ਕਹਿੰਦੇ ਅਨਾਜ ਸਸਤਾ ਹੋ ਜਾਊਗਾ ਬਹੁਤ ਜ਼ਿਆਦਾ, ਰਾਜੇ ਨਾਲ ਰਾਜਾ ਮਿਲੂਗਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਕੁਝ ਸਮੇਂ ਵਾਸਤੇ ਦੁਨੀਆ ਤੇ ਸੁੱਖ ਵੀ ਵਰਤਾਅ ਹੋ ਸਕਦਾ ਹੈ, ਵੀ ਪਰਜਾ ਸੁਖੀ ਵਸ ਸਕਦੀ ਆ, ਪੰਛੀ ਸੁਖੀ ਵਸ ਸਕਦੇ ਨੇ। ਪਰ ਮਹਾਰਾਜ ਨੇ ਐਂਡ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਹੁਤ ਜ਼ਿਆਦਾ ਇਸ ਸਾਲ ਦਾ ਭਿਆਨਕ ਹਾਲ ਦੱਸਿਆ ਹੈ। ਮਹਾਰਾਜ ਕਹਿੰਦੇ, ਥਨ ਪਾ ਕੇ ਬਹੁ ਇਸਤਰੀ, ਇਹ ਦੁੱਖ ਜੱਗ ਮੈਂ ਹੋਏ, ਇੱਕ ਭਾਰੀ ਸਿਰ ਬਾਲਕੇ ਔਰ ਦੁਖੀ ਨਹੀਂ ਕੋਏ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਸਿਆਲ ਦੇ ਮਹੀਨੇ ਬੰਦਿਆਂ ਦੇ ਉੱਪਰ, ਬਾਲਕਾਂ ਦੇ ਉੱਪਰ ਬਹੁਤ ਭਾਰੀ ਦੁੱਖ ਦੁਨੀਆ ਦੇ ਉੱਤੇ ਆਉਣਾ ਹੈ, ਭਾਵ ਕਿ ਕੋਈ ਜੰਗ ਲੱਗ ਸਕਦੀ ਹੈ ਦੁਨੀਆ ਦੇ ਉੱਤੇ ਭਾਰੀ। ਮਹਾਰਾਜ ਕਹਿੰਦੇ, ਸਭ ਕਿਛ ਬੀਚ ਸਿਆਲ ਮੇ ਮਹਿੰਗੇ ਮੋਲ ਵਿਕਾਏ। ਸਿਆਲ ਦੇ ਵਿੱਚ ਸਭ ਚੀਜ਼ਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਮਹਿੰਗੀਆਂ ਹੋ ਜਾਣੀਆਂ, ਵੀ ਬੰਦਾ ਖਰੀਦ ਨਹੀਂ ਸਕਦਾ, ਬੰਦੇ ਦੀ ਪਹੁੰਚ ਤੋਂ ਬਾਹਰ ਮਹਿੰਗਾਈ ਪਹੁੰਚ ਸਕਦੀ ਹੈ। ਜ਼ਹਿਮਤ ਸੋ ਆਨੰਦ ਜੀ ਬਹੁਤ ਲੋਕ ਮਰ ਜਾਏ। ਮਹਾਰਾਜ ਕਹਿੰਦੇ ਬਿਮਾਰੀਆਂ ਦੇ ਨਾਲ, ਭੁੱਖਮਰੀ ਨਾਲ ਬਹੁਤ ਦੁਨੀਆ ਮਰ ਸਕਦੀ ਹੈ। ਜਿਵੇਂ ਹੁਣ ਮੌਸਮ ਖਰਾਬ ਹੋ ਰਹੇ ਨੇ, ਅਨਾਜ ਦੇ ਉੱਪਰ ਕਈ ਜਗ੍ਹਾ ਗੜੇ ਪੈ ਲਏ, ਇਹ ਉਹੀ ਭੁੱਖਮਰੀ ਦੇ ਆਸਾਰ ਦਿਖ ਰਹੇ ਨੇ। ਮਹਾਰਾਜ ਕਹਿੰਦੇ ਭੁੱਖਮਰੀ ਨਾਲ ਦੁਨੀਆ ਮਰੂਗੀ ਬਹੁਤ ਜ਼ਿਆਦਾ। ਮਹਾਰਾਜ ਕਹਿੰਦੇ, ਪੂਰਬ ਸੋ ਆਫਤ ਪਰੇ ਦੇਸ਼ ਹੋਏ ਖੰਡ ਖੰਡ। ਮਹਾਰਾਜ ਕਹਿੰਦੇ ਪੂਰਬ ਵਾਲੇ ਦੇਸ਼ ਤੇ, ਭਾਰਤ ਤੇ ਹਮਲਾ ਹੋਣ ਦੇ ਆਸਾਰ ਨੇ। ਆਪਣੇ ਪੂਰਬ ਵਾਲੇ ਪਾਸੇ ਚੀਨ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਤਾਂ ਭਾਰਤ ਦਾ ਦੇਸ਼ ਟੁੱਟ ਸਕਦਾ ਹੈ ਜੇ ਪੂਰਬ ਵਾਲੇ ਪਾਸੇ ਤੋਂ ਹਮਲਾ ਹੋਵੇ। ਮਹਾਰਾਜ ਨੇ ਲਿਖਿਆ ਵੀ ਪੂਰਬ ਵਾਲੇ ਪਾਸੇ ਤੋਂ ਆਫਤ ਆਏਗੀ, ਭਾਵ ਕਿ ਹਮਲਾ ਹੋ ਸਕਦਾ ਪੂਰਬ ਵਾਲੇ ਪਾਸੇ ਤੋਂ। ਕੇਤੇ ਮਰਹਿ ਕਤਲ ਮੈਂ ਕੇਤੇ ਦੇਵੈ ਡੰਡ। ਮਹਾਰਾਜ ਕਹਿੰਦੇ ਜਦੋਂ ਬਗਾਨਾ ਦੇਸ਼ ਹਮਲਾ ਕਰੇਗਾ, ਕਈ ਤਾਂ ਮਾਰ ਦੇਣੇ ਉਹਨੇ, ਕਈ ਫੜ ਕੇ ਆਪਣੀਆਂ ਜੇਲ੍ਹਾਂ ਦੇ ਵਿੱਚ ਦੰਡ ਦੇਣਾ ਉਹਨਾਂ ਲੋਕਾਂ ਨੂੰ। ਸਤਿਗੁਰੂ ਜੀ ਫੇਰ ਸੱਚੇ ਪਾਤਸ਼ਾਹ ਜੀ ਕਹਿੰਦੇ, ਸੋ ਮੱਘਰ ਕੀ 20ਵੀਂ ਸੁਣ ਮਿੱਤਰ ਸੁਜਾਨ, ਐਸੇ ਹੋਏ ਭੁਚਾਲ ਜਗ ਜਾਪੇ ਸ਼ੇਰ ਮਹਾਨ। ਮਹਾਰਾਜ ਕਹਿੰਦੇ ਭੁਚਾਲ ਆਉਣਗੇ ਸਿਆਲ ਦੇ ਮੱਘਰ ਦੇ ਮਹੀਨੇ ਦੇ ਵਿੱਚ। ਸਤਿਗੁਰੂ ਸੱਚੇ ਪਾਤਸ਼ਾਹ ਜੀ ਫੇਰ ਕਹਿੰਦੇ, ਕੇਤੇ ਗਿਰ ਮੰਦਰ ਡਿਗੇ, ਕੇਤੇ ਗਿਰੇ ਪਹਾਰ, ਕਤਕ ਕੇ ਇਸ ਸਾਲ ਮੇ ਲੜਕਿਆਂ ਕੇ ਸਿਰ ਭਾਰ। ਮਹਾਰਾਜ ਕਹਿੰਦੇ ਪਹਾੜ ਗਿਰਨਗੇ, ਉੱਚੀਆਂ ਉੱਚੀਆਂ ਇਮਾਰਤਾਂ ਗਿਰਨਗੀਆਂ, ਬੰਦਿਆਂ ਦੇ ਸਿਰ ਭਾਰ ਆਊਗਾ, ਭਾਵ ਕਿ ਜੰਗ ਲੱਗੇਗੀ ਭਾਰੀ। ਫਿਰ ਮਹਾਰਾਜ ਕਹਿੰਦੇ, ਸਾਚ ਕਹਿਓ ਆਨੰਦ ਜੀ, ਝੂਠ ਨਾ ਮਾਨੇ ਕੋਏ, ਇਹ ਲੱਛਣ ਰਵਿਵਾਰ ਕੇ ਜੇ ਸਾਲ ਰਵੀ ਦਿਨ ਹੋਏ। ਮਹਾਰਾਜ ਕਹਿੰਦੇ ਲੱਛਣ ਰਵੀਵਾਰ ਵਾਲੇ ਦਿਨ, ਐਤਵਾਰ ਵਾਲੇ ਦਿਨ ਵਿਸਾਖੀ ਧਰਤੀ ਤੇ ਆਵੇਗੀ, ਇਹੋ ਜਿਹੇ ਲੱਛਣ ਦੁਨੀਆ ਦੇ ਉੱਤੇ ਹੋਣਗੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੱਚ ਕਰਕੇ ਭਾਈ ਇਹ ਗੱਲ ਜਾਣਿਓ। ਮਹਾਰਾਜ ਨੇ ਇਹ ਆਉਣ ਵਾਲੇ ਵਿਸਾਖੀ ਦੇ ਉੱਤੇ ਜਿਹੜਾ ਕਿ ਹਾਲ ਪ੍ਰਗਟ ਕੀਤਾ, ਪਰ ਦੁਨੀਆ ਦੇ ਉੱਤੇ ਹਾਲਤ ਜਿਹੜੀ ਉਹ ਮੰਦੀ ਦਿਖ ਰਹੀ ਹੈ ਕਿ ਇਹੋ ਜਿਹੇ ਦੇਸ਼ਾਂ ਦੇ ਉੱਤੇ ਜੰਗ ਲੱਗੀ ਹੋਈ ਹੈ ਔਰ ਕੁਦਰਤ ਆਪਣੀ ਆਫਤ ਵਰਤਾ ਰਹੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਭਾਈ ਦੁਨੀਆ ਤੇ ਭਲਾ ਕਰਨ, ਪਰ ਮਹਾਰਾਜ ਦਾ ਇੱਕ ਇੱਕ ਬਚਨ ਆ 100 ਵਿਸਾਖੀ ਦਾ ਸੱਚ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।